ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਆਪੋ ਆਪਣੇ ਘਰੀਂ ਖੁਸ਼ ਹੋਵੋਗੇ ਤੇ ਸਾਡੀਆਂ ਵੀਡੀਓ ਦੇਖਦੇ ਹੋਵੋਗੇ। ਸਾਰਿਆਂ ਲਈ ਦੁਆ ਕਰਦੇ ਹਾਂ ਅਸੀਂ ਗੁਰੂ ਰਾਮਦਾਸ ਜੀ ਮੂਹਰੇ, ਸਾਰਿਆਂ ਦੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। ਤੇ ਇਹਨਾਂ ਦੇ ਵੀ ਜੱਪੂ ਆਪਣਾ ਦੇਖੋ ਕੁਰਸੀ ਉੱਤੋਂ ਦੀ ਬੈੱਡ ਤੇ ਚੜ੍ਹਨ ਦੀ ਕੋਸ਼ਿਸ਼ ਜਾਰੀ ਕਰ ਰਿਹਾ। ਚਲੋ ਚਲੋ ਬਈ, ਲਾ ਦੇ ਜ਼ੋਰ ਮੁੰਡਿਆ, ਚੱਕ ਦੇ ਕੰਮ, ਲਾ ਦੇ ਲਾ ਦੇ, ਡੈਗਣਾ ਭਾਈ। ਆ ਜਾ ਆ ਜਾ, ਆ ਗਿਆ ਬਈ ਜੱਪੂ, ਆ ਗਿਆ ਬਈ, ਆ ਗਿਆ ਆ ਗਿਆ। ਇਹ ਲੜਾਈ ਵੀ ਕਰਨ ਲੱਗ ਜਾਂਦਾ ਮੇਰੇ ਨਾਲ, ਲੜਾਕਾ ਬਹੁਤ ਆ ਬੰਦਾ ਇਹ ਸਾਡਾ। ਆਹ ਦੇਖੋ, ਇਹ ਹੁਣ ਲੜਾਈ ਕਰੂਗਾ ਮੇਰੇ ਨਾਲ। ਆ ਕੀ ਆ ਪੁੱਤ? ਇਹ ਕਿੱਥੋਂ ਨਾਂ ਦਾ? ਕਿੰਨੀ ਸੋਹਣੀ ਲਵੜ ਆ ਓਏ, ਹੈਂ, ਕਿੱਥੋਂ ਲੈ ਕੇ ਆਇਆ? ਵਾਹਿਗੁਰੂ ਕਰ ਦੋ ਸਾਰਿਆਂ ਨੂੰ ਕਿ ਵਾਹਿਗੁਰੂ ਜੀ। ਹੂੰ ਲੇਟੇ ਮਾਰੀ ਜਾਂਦਾ। ਲਓ, ਨਹਾਈ ਕਰਨੀ ਆ ਪੁੱਤ ਜੀ। ਹੈਂ, ਫੋਨ ਨਹੀਂ ਲੈਣਾ ਆਪਾਂ, ਨਹਾਈ ਕਰਨੀ ਹੈ। ਹੈਂ ਹੈਂ ਪੁੱਤ। ਜਪਨੂਰ ਦੇ ਦੇਖੋ ਰਮਣ ਤੇ ਜਾਣਗੇ ਵਾਲ, ਇਹ ਸਵਾ ਸਾਲ ਦੀ ਆ ਤੇ ਦੇਖੋ ਕਿਹੜੇ ਕਿਹੜੇ ਵਾਲ। ਇਹਨਾਂ ਦੇ ਮਾਮਾ ਧੀਆਂ ਦੇ ਵਾਲ ਬੜੇ ਬੜੇ ਮੇਰੇ ਝੜੀ ਜਾਂਦੇ। ਦੇਖੋ ਝੜ ਗਏ, ਆਹ ਸਾਈਡਾਂ ਸਾਰੀਆਂ ਝੜ ਗਈਆਂ। ਦੇਖੋ, ਆਹ ਦੇਖੋ, ਨਹੀਂ ਚੜਾ ਕੇ ਲਿਆਇਆ ਮੈਂ, ਝੜੀਆਂ ਨਹੀਂ। ਤੇ ਮੇਰੇ ਨਾ ਦਾੜੀ ਇਥੋਂ ਪੁੱਠੀ ਸਿੱਧੀ ਕਰਕੇ ਨਾ, ਆਹ ਬਾਹਲੀ ਕਰਤੀ, ਪੁੱਠੀ ਸਿੱਧੀ ਕਰਕੇ ਨਾ ਇੱਕ ਅੱਧੀ ਆਏ ਨੂੰ ਆ ਵਾਲ, ਅੱਧੇ ਆਏ ਨੂੰ ਆ, ਠੀਕ ਹੈ, ਤੇ ਅੱਧੇ ਆਏ ਨੂੰ ਆ। ਇਹ ਫਿਰ ਜਦੋਂ ਥੋੜ੍ਹੀ ਜਿਹੀ ਵੱਧ ਜੇ ਫਿਰ ਚੁਭਣ ਲੱਗ ਜਾਂਦੀ ਆ ਤੇ ਫੈਂਸੀਆਂ ਹੋ ਜਾਂਦੀਆਂ। ਤੇ ਜਦੋਂ ਮੈਂ ਵਿਆਹ ਵੇਲੇ ਨਾ ਪੱਗ ਬੰਨ੍ਹੀ ਸੀਗੀ ਨਾ, ਤੇ ਮੇਰਾ ਸਿਰ ਇੰਨਾ ਦਰਦ ਕੀਤਾ, ਆਹ ਚੀਜ਼ ਫੜ ਲਈ ਇੱਥੋਂ ਜਿਵੇਂ ਲ- ਨਾਲੇ ਬੰਨੀ ਪੋਲੀ ਸੀਗੀ, ਚਾਚੇ ਦੇ ਮੁੰਡੇ ਤੋਂ ਬਣਾਈ ਸੀਗੀ। ਮੈਨੂੰ ਸ਼ੌਂਕ ਆ ਪੱਗ ਬੰਨ੍ਹਣ ਦਾ ਤੇ ਹੌਲੀ ਹੌਲੀ ਆਪਾਂ ਪੱਗ ਬੰਨ੍ਹਣੀ ਸਟਾਰਟ ਕਰਾਂਗੇ। ਤੇ ਮੈਨੂੰ ਬਹੁਤ ਸ਼ੌਂਕ ਆ, ਮੈਨੂੰ ਸੋਹਣੀ ਲੱਗਦੀ ਆ ਪੱਗ। ਪੱਗ ਸਿਰ ਦਾ ਤਾਜ ਆ, ਜਿਵੇਂ ਚੁੰਨੀ ਆ ਹੈ ਨਾ, ਤੇ ਉਵੇਂ ਪੱਗ ਵੀ ਸਿਰ ਦਾ ਤਾਜ ਆ। ਤੇ ਮੈਨੂੰ ਵਧੀਆ ਫੀਲ ਹੁੰਦਾ ਗਾ ਪੱਗ ਬੰਨ੍ਹੀ ਵਾਲੇ ਬੰਦੇ ਨੂੰ ਵੇਖ ਕੇ। ਤੇ ਕੋਸ਼ਿਸ਼ ਮੈਂ ਵੀ, ਮੇਰੀ ਵੀ ਜਾਰੀ ਆ ਤੇ ਵੀ ਮੈਂ ਵੀ ਪੱਗ ਬੰਨ੍ਹਿਆ ਕਰਾਂ ਹੌਲੀ ਹੌਲੀ, ਪਰਨੇ ਤੋਂ ਸ਼ੁਰੂਆਤ ਕਰਾਂਗੇ ਆਪਾਂ। ਆ ਗਿਆ ਆ ਗਿਆ ਸ਼ੈਤਾਨ।
ਹਾਂਜੀ, ਕਿਵੇਂ ਆ ਜੀ? ਕਿੱਥੇ ਆਏ ਆ? ਚੱਕ ਲਿਆ ਫੋਨ ਹਾਲ ਹੈਂ? ਕੀ ਆ ਇਹ? ਹੈਂ? ਹਾਂ, ਹੁਣ ਚਲਾ ਕੇ ਦਓ ਬਈ, ਇਹ ਵੀ ਪੰਗਾ ਹੀ ਆ। ਕੀ ਚਲਾਉਣਾ ਹੈਂ? ਕੀ ਚੋਣਾ? ਕੀ ਚਾ ਕੇ ਦਵਾਂ? ਕੀ ਚਲਾਉਣਾ? ਵਾਹਿਗੁਰੂ ਹੈਂ? ਇਹ ਰਾਤ ਨੂੰ ਕਰੂਗੀ ਨਾ ਰਮਣ ਨੂੰ, ਰਮਨ ਨੂੰ ਕਹੂਗੀ ਜਦੋਂ ਨੀਂਦ ਆਉਂਦੀ ਹੁੰਦੀ, ਕਹੂਗੀ ਮੈਨੂੰ ਵਾਹਿਗੁਰੂ ਚਲਾ ਕੇ ਦਿਓ। ਫਿਰ ਇਹਨੂੰ ਗੁਰਬਾਣੀ ਲਾ ਕੇ ਦੇਈਦਾ ਤੇ ਗੁਰਬਾਣੀ ਲਾ ਕੇ ਦੇਈਦੀ ਆ, ਫਿਰ ਇਹ ਜਾ ਕੇ ਸੌਂਦੀ ਹੈ ਕਿਤੇ। ਲਓ ਜੀ, ਆਪਾਂ ਹੋ ਚੁੱਕੇ ਆ ਰੈਡੀ।
ਗੁਰਬਾਣੀ ਸੁਣਦੇ ਸੁਣਦੇ।
ਰਮਨ ਵੀ ਰੈਡੀ ਆ? ਰਮਨ
ਇੱਕ ਸਵੈਟਰ ਕਿੱਥੇ ਗਿਆ?
ਇਹ ਮੇਰੀ ਗੁੱਗੀ ਮੁੱਗੀ ਹੈ, ਰੁੱਸੀ ਵੀ ਮੇਰੇ ਨਾਲ ਮਨਾਉਣਾ। ਇਹ ਮੇਰੀ ਗੁੱਗੀ ਮੁੱਗੀ ਕਿੰਨੀ ਸੋਹਣੀ ਲੱਗਦੀ ਪੀਲੇ ਪੀਲੇ ਸੂਟ 'ਚ ਹੈਂ। ਤੈਨੂੰ ਨਹੀਂ ਕਹਿੰਦਾ ਹੱਸਣਾ, ਮੈਂ ਜੱਪੂ ਨੂੰ ਕਰਦਾ ਗੱਲ। ਜੱਪੂ ਹਜੇ ਅੱਧਾ ਕੋਟ ਰਹਿੰਦਾ ਪਾਉਣ ਵਾਲਾ ਦਾ ਆਹ, ਤੇ ਫਿਰ ਜੱਪੂ ਵੀ ਤਿਆਰ ਆ ਤੇ ਨਿਕਲਣ ਹੀ ਲੱਗੇ ਆ। ਭਾਂਡੇ ਫਿਰ ਆ ਕੇ ਮਾਂਜੇਗੀ?
ਭਾਂਡੇ ਭੁੰਡੇ ਕੰਮ ਆ ਕੇ ਕਰਾਂਗੀ,
ਬਾਰਾਂ ਤਾਂ ਇੱਥੇ ਹੀ ਵੱਜ ਗਏ, ਪੌਣੇ ਬਾਰਾਂ ਆਪਾਂ ਨੂੰ।
ਹੋਰ ਕੋਈ ਤਾਂ ਹੈ ਨਹੀਂ ਕਰਨ ਵਾਲਾ।
ਚਲ ਕੋਈ ਨਹੀਂ, ਫਿਰ ਆਂਟੀ ਤਾਂ ਅੱਜ ਫਿਰ ਬਿਮਾਰ ਆ, ਫਿਰ ਆਈ ਨਹੀਂ, ਕੱਲ੍ਹ ਦੀ ਛੁੱਟੀ ਤੇ ਆਂਟੀ।
ਆਂਟੀ ਤੇ ਨਹੀਂ, ਆਂਟੀ ਤਾਂ ਦੋ ਦਿਨ ਤੇ ਛੁੱਟੀਆਂ ਤੇ ਆ।
ਦੱਸੋ ਜੀ ਕੋਟ ਆਪਣਾ ਕਿੱਦਾਂ ਦਾ? ਤੇ ਤੁਸੀਂ ਇੱਕ ਨਾ ਸਾਨੂੰ ਕਮੈਂਟ ਕਰਕੇ, ਜਿਵੇਂ ਕਿ ਇਹ ਭੈਣਾਂ ਕਹੇ ਜਾਂਦੇ ਆ ਕਿ ਹੋਮ ਟੂਰ ਦਿਖਾਓ, ਅਸੀਂ ਹੋਮ ਟੂਰ ਵੀ ਦਿਖਾਵਾਂਗੇ, ਉਹ ਵੀ ਨਿੱਕਾ ਜਿਹਾ ਸਾਡੇ। ਤੇ ਜਿਊਲਰੀ ਦਿਖਾਓ, ਉਹ ਨਕਲੀ ਜੀ ਜਿਊਲਰੀ ਹੈਗੀ, ਉਹ ਆਪਾਂ ਦਿਖਾ ਦਾਂਗੇ ਤੁਹਾਨੂੰ, ਹਨਾ। ਤੇ ਬਾਕੀ ਹੈਗਾ ਗਾ ਰਮਨ ਦਾ ਸ਼ੂਟਾਂ ਦਾ, ਉਹ ਵੀ ਇੱਕ ਦਿਨ ਬਲੌਗ ਬਣਾਵਾਂਗੇ, ਹੋਮ ਟੂਰ ਵੀ ਦਿਖਾਵਾਂਗੇ ਸੂਟਾਂ ਦਾ ਵੀ, ਤੇ ਜਾਲੀ ਜੀ ਜਿਊਲਰੀ ਵੀ ਦਿਖਾਵਾਂਗੇ।
ਜਦੋਂ ਲੋਹੜੀ ਦਾ ਫੰਕਸ਼ਨ, ਜਦੋਂ ਲੋਹੜੀ ਦੇ ਫੰਕਸ਼ਨ ਖਤਮ ਹੋ ਗਏ ਨਾ, ਉਸ ਤੋਂ ਬਾਅਦ, ਕਿਉਂਕਿ ਅਜੇ ਨਾ ਫੰਕਸ਼ਨ ਆਈ ਜਾਂਦੇ, ਟਾਈਮ ਜਿਹਾ ਲੱਗ ਨਹੀਂ ਰਿਹਾ, ਸੂਟ ਕੱਢਣੇ ਪੈਂਦੇ ਆ।
ਹਾਂ, ਉਹ ਤੋਂ ਬਾਅਦ। ਹਾਂ, ਤੇ ਬਾਕੀ ਦੂਸਰੀ ਗੱਲ ਇਹ ਆ ਵੀ ਲੋਹੜੀ ਲੰਘ ਲੈਣ ਦਿਓ ਤੇ ਮੇਲਾ ਮੂਲਾ ਆਪਾਂ ਵੇਖਦੇ ਹਾਂ। ਕੱਕੜ ਇੱਥੇ ਤਖਤੂਪੁਰੇ ਮਿਲਾਂਗੇ ਆਪਾਂ, ਜਿਹੜੇ ਭੈਣ ਭਰਾ ਤਖਤੂਪੁਰੇ ਦੇ ਜਾਂ ਆਪਾਂ ਆਸੇ ਪਾਸੇ ਆਉਣਗੇ, ਆਪਾਂ ਸਾਰਿਆਂ ਨੂੰ ਵੀਡੀਓ ਦੇ ਵਿੱਚ, ਬਲੌਗ ਦੇ ਵਿੱਚ ਲਵਾਂਗੇ। ਜੇ ਤੁਹਾਡੀ ਇਜਾਜ਼ਤ ਹੋਊਗੀ ਤਾਂ ਲਵਾਂਗੇ, ਅਦਰਵਾਈਜ਼ ਕਿਸੇ ਨਾਲ ਧੱਕਾ ਨਹੀਂ ਹੋ ਕਰਦੇ, ਕਿਉਂਕਿ ਕਈ ਵਾਰ ਕਈ ਵੀਡੀਓ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਹੁੰਦੇ, ਆਪਾਂ ਧੱਕੇ ਨਾਲ ਲਿਆਈਏ ਉਹਨਾਂ ਨੂੰ, ਹਨਾ, ਉਹ ਚੰਗੀ ਜੀ ਗੱਲ ਨਹੀਂ ਹੁੰਦੀ ਗੀ। ਤੇ ਬਾਕੀ ਤੁਸੀਂ ਸਾਨੂੰ ਨਾ ਦੱਸਿਆ ਕਰੋ, ਜਿਵੇਂ ਹੁਣ ਇੱਕ ਤਾਂ ਮੇਨ ਮੁੱਦਾ ਰਹਿ ਗਿਆ ਆਪਣਾ ਹੋਮ ਟੂਰ ਦਾ ਤੇ ਰਮਨ ਦੇ ਸੂਟਾਂ ਦਾ ਤੇ ਜਿਊਲਰੀ ਦਾ, ਇਹ ਤੁਹਾਡੇ ਤੋਂ ਹੀ ਮਿਲਿਆ ਸਾਨੂੰ ਆਈਡੀਆ। ਤੇ ਇੱਦਾਂ ਫਿਰ ਜਦੋਂ ਇਹ ਪੂਰੇ ਹੋ ਗਏ ਤੇ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਤੇ ਅਸੀਂ ਉਸ ਹਿਸਾਬ ਨਾਲ ਤੁਹਾਡੀ ਸੇਵਾ 'ਚ ਵੀਡੀਓ ਲੈ ਕੇ ਹਾਜ਼ਰ ਹੋਇਆ ਕਰਾਂਗੇ।
ਸੈਂਡਲ ਪਾਵਾਂਗੇ ਬੂਟ?
ਜਿਹੜਾ ਕੋ ਮਰਜ਼ੀ ਬਾਲਾ ਮੁੜ ਕੇ ਨਾ ਕਹੀ ਜੇ ਸੈਂਟਰ ਲੱਗਦੇ ਆ।
ਐ ਨਹੀਂ ਖੋਲਣੀ।
ਕਲਾਸ ਮਾਰਨੀ ਮੈਂ ਨਹੀਂ।
ਲੜੀ ਜਾਂਦੀਆਂ ਮਾਵਾਂ ਧੀਆਂ।
ਰੈਡੀ ਹੋ ਗਏ ਤੇ ਆਜੋ ਹੁਣ ਬਾਹਰ।
ਕਹਿੰਦੀ ਰਬੜਾਂ ਖੋਲ ਕੇ ਦੋ ਮੈਨੂੰ।
ਅੱਜ ਮੈਂ ਪਹਿਲੇ ਬਾਹਰ ਨਿਕਲ ਗਈ ਤੇ ਪ- ਨਾ ਹਰਜੀਤ ਨਿਕਲੇ ਨਾ ਜੱਪੂ ਨਿਕਲੇ।
ਖੜ ਜਾ, ਆਪਾਂ ਦੋਨਾਂ ਦੀ ਐਂਟਰੀ ਇਕੱਠਿਆਂ ਦੀ ਹੋਊਗੀ ਹੁਣ।
ਲੋ ਐਂਟਰੀ, ਮੇਰੀ ਚੁੰਨੀ ਲਾਇਓ, ਚੁੰਨੀ ਮੇਰੀ ਅੰਦਰ ਹੈਗੀ।
ਚਲੋ ਚਲੋ ਬਈ,
ਹੈਂ, ਉਹ ਪਈ ਚੁੰਨੀ ਚੁੰਨੀ ਚੁੰਨੀ।
ਲਓ ਜੀ, ਇਹ ਵੀ ਚੱਕਦੇ ਹਾਂ।
ਆ ਜਾਓ ਆ ਜਾਓ, ਗਲਵਜ਼ ਪਾਏ ਨਹੀਂ ਅਜੇ।
ਗੁਲਾਬ ਜੀ ਉਹਦੇ ਤੇ ਬਹਿ ਕੇ ਪਾਉਂ।
ਓਏ ਇਹਦਾ ਖਿਡੌਣਾ ਲੈ ਲਓ, ਖੇਡਦੀ ਰਹੇਗੀ ਉੱਥੇ ਆ ਵਾਲਾ ਬਿੱਲੀ ਅੱਜ।
ਹੁਣ ਆਉਣਾ ਉੱਥੇ ਛੱਡਿਆ ਉਹ ਰਹਿਣ ਦੇ ਯਾਰ,
ਨਹੀਂ, ਮੈਂ ਆਪਣੇ ਪਰਸ 'ਚ ਪਾ ਲਾਂਗੀ।
ਚੱਕ ਲਾ ਫਿਰ। ਮੈਂ ਕਿਹੜਾ
ਅਸੀਂ ਕੰਮ ਘਰ ਛੱਡ ਕੇ ਚੱਲੇ ਆ, ਭਾਂਡੇ ਭੁੰਡੇ ਪਏ ਨੇ, ਸਫਾਈਆਂ ਸਫੂਈਆਂ ਪਈਆਂ, ਆ ਕੇ ਕਰਾਂਗੇ ਰਲ ਮਿਲ ਕੇ ਦੋਨੋਂ ਜਣੇ।
ਦੋਨੋਂ ਜਣੇ, ਮੈਂ ਮੈਂ ਤਾਂ ਸਬਜ਼ੀ ਬਣਾ ਸਕਦਾ।
ਸ- ਅੱਜ ਸਬਜ਼ੀ ਵੀ ਬਣਾਉਣੀ ਹੈ ਵੈਸੇ ਤੇ।
ਸਬਜ਼ੀ ਕੀ ਬਣਾਉਣੀ ਅੱਜ?
I don't know.
ਦਾਲ ਬਣਾਉਣੀ ਅੱਜ।
ਦਾਲ ਬਣਾ ਲਓ ਮਾਂਹ ਰਾਜਮਾ ਦੀ। ਭਿਉਂ ਕੇ ਨਾ ਚੱਲਾਂ।
ਨਹੀਂ, ਭਿਉਂ ਨੂੰ ਤਾਂ ਕੀ ਆ, ਰਾਜਮਾ ਭਿਉਂਦੇ
ਹੁਣ ਨਹੀਂ ਮੈਂ ਭਿਉਣ ਲੱਗੀ ਰਾਜਮਾ।
ਤੇ ਨਾਲੇ ਕਹੀ ਜਾਂਦੀ ਭਿਉਂ ਕੇ ਨਾ ਚੱਲਾਂ।
ਰਾਜਮਾ ਕਿੱਥੇ ਹੈਗੇ ਆ ਸੱਚ? ਮਾਂਹ ਛੋਲੇ ਦੀ ਬਣਾ ਲਾਂਗੇ।
ਨਹੀਂ, ਨਾਲੇ ਕਹੀ ਜਾਂਦੀ ਭਿਉਂ ਕੇ ਨਾ ਚੱਲਾਂ ਅੱਜ।
ਨਹੀਂ ਮੈਂ ਚਲੋ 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 ਚੱਪੂ ਚਲੋ, ਉਧਰ ਜਾਣਾ ਬਾਹਰ ਪੁੱਤ। ਪੈ ਗਿਆ ਥੱਪੜ। ਪਾਪਾ ਨੂੰ ਸ਼ਿਕਾਇਤ ਲਾ।
ਆਪਾਂ ਬਾਹਰੋਂ ਕੇ ਚਲਾਂਗੇ,
ਤੇ ਬੋਲਣਾ ਨਹੀਂ ਤੇ
ਬਾਅਦ ਚ ਬੋਲ ਦਾਂਗੇ।
ਮੈਨੂੰ ਸੀ ਉਹਦੀ। ਚੱਲ ਠੀਕ,
ਲੈ ਬਈ ਮੈਂ ਬੋਲ ਦਿੰਦਾ।
ਚਲੋ ਅੰਦਰ ਆ ਜਾਓ।
ਲਓ ਵੀ ਅਸੀਂ ਪਹੁੰਚ ਗਏ ਬਾਈ ਬੰਟੀ ਦੇ ਘਰੇ।
ਇੱਥੇ ਬਹੁਤ ਸਾਰੇ ਸਾਡੇ ਫੈਨ ਬੈਠੇ ਨੇ।
ਆ ਫਿਰਦਾ ਬਾਈ ਬੰਟੀ। ਠੀਕ ਹੈ ਬਾਈ। ਹਾਂ, ਨਾਲੇ ਮੈਨੂੰ ਵੀ ਬਣਾਉਣੀ ਸੌਖੀ ਹੋ ਜਾਊਗੀ।
ਵਲੌਗ ਤਾਂ ਹੁਣ ਜਾਣਗੇ ਵੰਡਣ।
ਫੋਟੋ ਕਲਿੱਕ ਕਰਦੇ ਤੁਸੀਂ।
ਫੋਟੋ ਵੀ ਕਰ ਦੇਣਾ।
ਇਹ ਗੁੜੀਆ ਨਾਲ ਵੀ ਜਾਣੀ ਹੈ। ਇੱਕ ਮਿੰਟ, ਆ ਜਾ ਗੁੜੀਆ, ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ।
ਖੜ ਜਾ ਅ- ਇੱਕ ਯਾਰ, ਆਹ ਨਹੀਂ ਕੁਛ ਕਰਨ ਦਿੰਦੀ ਮੈਨੂੰ।
ਥੋੜਾ ਦੇ
ਆਹ ਗੁੜੀਆ ਆਈ ਸੀਗੀ ਸਾਡੇ ਕੋਲ, ਇਹਨਾਂ ਦੇ ਮੰਮੀ ਹੈਂਡੀਕੈਪ ਆ।
ਇਹਨਾਂ ਮਿਲਣ ਜਾਵਾਂਗੇ।
ਤੇ ਕੋਈ ਗੱਲ ਨਹੀਂ ਪੁੱਤ, ਮਿਲ ਕੇ ਜਾਵਾਂਗੇ ਅਸੀਂ, ਠੀਕ ਹੈ।
ਫੋਟੋ ਖਿੱਚ ਲਓ।
ਇਹ ਫੋਟੋ ਖਿੱਚ ਕੇ ਆਪਾਂ ਗੁੜੀਆ ਦੀ।
ਬਿਜ਼ੀ ਹੋਈ ਪਈ ਹੈ ਰਮਨ ਫੋਟੋ ਖਿਚਾਉਣ ਚ।
ਰਮਨ ਬਿਜੀ ਹੋਈ ਪਈ ਆ ਫੋਟੋ ਕਰਾਉਣ ਚ, ਤੇ ਆਂਟੀ ਜੀ ਕਹਿੰਦੇ ਮੇਰੇ ਨਾਲ ਵੀ ਖਿਚਾਓ ਯਾਰ।
ਮੁੰਡੇ ਉੱਤੇ ਤਾਂ ਹਵਾ।
ਮਣੀ ਆ ਜਾ। ਉਹਨੂੰ ਉਹਨੂੰ ਨਾਲ ਖੜੀ ਆ। ਕੱਲੇ ਪੰਨੂ ਦੀ, ਕੱਲੇ ਪੰਨੂ ਦੀ ਕਰਨੀ। ਇੱਧਰ ਜਾ ਕੇ ਮਾਸੀ, ਮਾਸੀ ਤੁਸੀਂ ਮਾੜਾ ਸਾਈਡ ਤੇ ਹੋ, ਕੱਲੇ ਪੰਨੂ ਦੀ ਕਰਨੀ। ਬੀਬੀ ਇੱਧਰ ਨੂੰ ਹੋਈ।
ਵੀਰ ਜੀ, ਇਹ ਤਾਂ ਲੰਬੇ ਬਹੁਤ ਹੈ।
ਮੈਂ ਤਾਂ ਹੀ ਕਰਨੀ ਆ, ਤਾਂ ਹੀ ਕਰਨੀ।
ਤਾਂ ਕਰਨੀ ਆ।
ਮਾੜਾ ਕੁਰਸੀ ਪਰੇ ਕਰੀ ਮਤ ਵੀ, ਮਾੜਾ ਹੋਰ ਸਾਈਡ ਤੇ ਹੋ ਬੀਬੀ, ਮਾੜਾ ਸਾਈਡ ਬਿਸ਼ਾ ਪਰੇ ਹਟ ਪੁੱਤ।
ਜ਼ੂਮ ਵੱਧ ਸੀ ਬਾਈ, ਅੱਧਾ ਹੀ ਆਇਆ ਸੀਗਾ। ਮੈਂ ਹੁਣ ਬੈਕ।
ਇੱਧਰ ਇੱਧਰ ਹੋ, ਅਹ, ਹਾਂ। ਇਹਦੀ ਚਾਹੀਦੀ ਜ਼ਿਆਦਾ ਮਣੀ ਕਰਾਉਣੀ ਆ ਨਾ, ਕਰਾ ਲਈ।
ਅਸੀਂ ਚੱਲੇ ਆ ਇੱਕ ਭੈਣ ਨੂੰ ਮਿਲਣ। ਉਹ ਉਹ ਨਾ ਤੁਰ ਕੇ ਤੁਰ ਤੁਰ ਨਹੀਂ ਸਕਦੇ ਤੇ ਉਹਨਾਂ ਉਹਨਾਂ ਦੀ ਬੇ- ਬੇ- ਬੇਟੀ ਆਈ ਸੀ ਕਿ ਕਹਿੰਦੇ ਸੀ ਕਿ ਮੰਮਾ ਨੂੰ ਮਿਲ ਕੇ ਆਇਓ ਜ਼ਰੂਰ, ਤੇ ਉਹਨਾਂ ਦੇ ਘਰੇ ਚੱਲੇ ਆ। ਤੇ ਜਪਨੂਰ ਵੀ ਤੇ ਉਹਨੂੰ ਜ਼ਬਰਦਸਤੀ ਚੱਕ ਕੇ ਲੈ ਕੇ ਜਾਣਾ ਪੈ ਰਿਹਾ ਕਿਉਂਕਿ ਆਂਦੀ ਨਹੀਂ ਕਿਸੇ ਕੋਲ ਵੀ। ਤੇ ਇੱਧਰ ਪ੍ਰਸ਼ਾਦਾ ਪਾਣੀ ਸਾਰਾ ਬਣੀ ਜਾਂਦਾ ਵੇ। ਇੱਧਰ ਵੀ ਰੌਣਕ ਕਾਫੀ ਲੱਗੀ ਹੋਈ ਹੈ। ਇੱਧਰ ਸਾਰੇ ਬੈਠੇ ਨੇ, ਆਂਟੀ ਜੀ ਹੋਣੀ ਸਾਰੇ ਪ੍ਰਸ਼ਾਦਾ ਵਗੈਰਾ ਬਣਾ ਰਹੇ ਨੇ, ਲੱਗੇ ਨੇ। ਤੇ ਸਾਰੇ ਇੱਧਰ ਸਾਰੇ ਜਣੇ ਫੈਨ ਵੇਖ ਵੇਖਦੇ। ਆਹ ਦੇਖੋ, ਆਹ ਭੈਣ ਸੀ, ਇਹਨਾਂ ਨੂੰ ਮਿਲਣ ਆਏ ਸੀ ਤੇ ਜਪਨੂਰ ਵੀ ਇਹਨਾਂ ਕੋਲ ਆ ਗਈ, ਬੜੇ ਆਰਾਮ ਨਾਲ ਆ ਗਈ ਹੈ। ਉਹਦੇ ਤੇ ਕਿਸੇ ਤੋਂ ਲਾ ਨਹੀਂ ਰਹੀ ਸੀ। ਹੈਂ ਜੱਪੂ, ਜੱਪੂ ਕਿੱਥੇ ਆਇਆ? ਕਿੱਥੇ ਡੋਗੀ? ਕਿੱਥੇ ਸੀ? ਕਿੱਥੇ ਸੀ ਡੋਗੀ?
ਕਿੱਥੇ ਆਇਆ ਸੀ? ਓਏ,
ਵੇਖਦਾ ਆਰਾਮ ਨਾਲ।
ਕਿੱਥੇ ਆਇਆ ਸੀ ਜਪਨੂਰ?
ਅੱਜ ਤੁਸੀਂ ਆਏ ਵੀਡੀਓ ਬਣਾਓ, YouTube ਤੇ ਪੋਸਟ ਕਰ ਦਿੰਦੇ।
ਨਹੀਂ, ਐਡਿਟ ਕਰਾਂਗੇ ਹਜੇ ਸਾਰੀ।
ਨਾ ਨਾ, ਨਹੀਂ।
ਨਹੀਂ ਦੇਣਾ।
ਨੋ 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 ਨੋ।
ਜੱਪੂ, ਕੀ ਲੈਣਾ? ਆਟਾ ਲੈਣਾ?
ਨੋ।
ਰੋਟੀ ਨਾਲ ਬਣਾਉਣ ਲੱਗੀ ਹੈ, ਹੈਲਪ ਕਰਾ ਰਹੀ ਸਾਰੇ। ਆਹ ਦੇਖੋ ਕਿਵੇਂ ਪਾਈ ਦੀ ਹੈ। ਨਹੀਂ, ਉੱਧਰ ਨਹੀਂ ਜਾਣਾ।
ਇਹ ਕੱਲ ਸਵਾ ਸਾਲ ਦੀ ਹੋ ਜਾਏਗੀ। ਹਾਂਜੀ। ਨਹੀਂ, ਡਾਕਟਰ ਨੂੰ ਦਿਖਾਇਆ ਸੀ, ਉਹ ਕਹਿੰਦੇ ਸਹੀ ਹੈ। ਇਹ ਆਪਣੇ ਪਾਪਾ ਵਗੈਰਾ ਤੇ ਹੈ, ਜਿਵੇਂ ਭੂਆ ਦੀਆਂ ਲੰਬੀਆਂ ਨਾ। ਹਾਂ।
ਪਾ ਦਿਓ, ਅੱਜ ਰਾਤ ਨੂੰ ਦੇਖਣੀ ਆ।
ਅੱਜ ਹੀ ਪੈ ਜਾਣੀ ਹੈ, ਅੱਜ ਹੀ ਵੀਡੀਓ ਪੈ ਜਾਏਗੀ ਉੱਪਰ।
ਆਹ ਤੇ ਕਿੰਨੇ ਦਾ ਪਕੌੜੇ ਪਏ ਤੇਰੇ ਕੋਲ, ਖਾ ਲਾ।
ਬਾਬਾ ਸੌ ਰੁਪਇਆ ਮੰਗ ਰਿਹਾ, ਰਾਤੀ ਪੈਗ ਲਾਣਾ ਉਹਨੇ।
ਵਧਾਈ ਵਾਲਾ ਘਰ ਬਾਬਾ, ਉਹਨਾਂ ਨੂੰ ਪਕੌੜੇ ਠਰ ਜਾਣਗੇ, ਇਹ ਤਾਂ ਖਾ ਲਾ। ਇੱਥੇ ਤਾਂ ਸਟਾਲਾਂ ਲਾਈਆਂ ਵੀਆਂ।
ਇਹਨਾਂ ਨੇ ਤਾਂ ਖਾ ਹੀ ਲੈਣੇ।
ਫਰੰਟ ਕੈਮਰੇ ਨਾਲ ਬਣਾ ਯਾਰ ਤੂੰ, ਉਹਨੂੰ ਬੰਦ ਇੱਥੇ ਖੜ ਜਾ, ਵਿੱਚ ਵਿੱਚ ਖੜ ਕੇ ਬਣਾਈ ਦੀ ਹੁੰਦੀ।
ਤੁਸੀਂ ਬਣਾਓ, ਮੈਂ ਮੈਂ ਉਧਰ ਉਧਰ ਜਾਂਦੀ ਹਾਂ, ਜਪਨੂਰ ਨੂੰ ਸਾਂਭਦੀ ਹਾਂ, ਠੀਕ ਹੈ। ਓਏ।
ਮੈਂ ਮੈਂ ਡਿੱਗਦੀ ਵੀ ਵੀਡੀਓ ਬਣਾਉਂਗਾ।
ਕੁੜੀ ਤੇ ਨਜ਼ਰ ਆਉਣਗੇ।
ਖੜੇ ਹੋ ਗਏ।
ਕਿਵੇਂ?
ਕੰਨ ਚ ਲਾ ਲਾ ਨੂੰ।
ਕੰਨ 'ਚ ਹੀ ਲਾਇਆ ਹੋਇਆ। ਉੱਥੋਂ ਦਾ ਗੇਟ ਤੱਕ ਸਿਰਫ ਬੈਕ ਕਰ, ਬੈਕ ਕਰ।
ਕੋਈ ਨਹੀਂ ਦਊਂਗੀ, ਹਜੇ ਜਾਂਦੀ ਨਹੀਂ ਮੈਂ। ਕੋਈ ਨੀ, ਕੋਈ ਨੀ, ਕੋਈ ਨੀ।
ਰਮਨ ਆ ਗਈ ਰੋਟੀ ਲੈ ਕੇ,
ਰੋਟੀ ਖਾਵਾਂਗੇ ਤੇ ਇਸ ਤੋਂ ਬਾਅਦ ਜਾਵਾਂਗੇ ਅਸੀਂ ਨਿਹਾਲ ਸਿੰਘ ਵਾਲੇ ਬਾਜ਼ਾਰ ਦੇ ਟਾਈਮ ਲੋ।
ਉਹ ਰੋਟੀ ਲੱਗੀ ਵੀ ਆ।
ਹੁਣ ਤਾਂ ਮੈਨੂੰ ਠੰਡ ਲੱਗਣੀ ਹੈ, ਉੱਠ ਰਹਿਣ ਦਿਓ।
ਲੈ ਵੀ ਆਹ ਬਾਂਟੀ ਨੇ ਸੱਦਾ ਦਿੱਤਾ ਸੀ ਬਾਈ ਨੇ ਸਾਨੂੰ।
ਉਹ ਭੈਣਾ
ਬਾਈ ਬਹੁਤ ਬਹੁਤ ਧੰਨਵਾਦ ਤੇਰਾ, ਠੀਕ ਹੈ।
ਮੂੰਹ ਤਾਂ ਆਉਂਦਾ ਹੀ ਨਹੀਂ।
ਮੂੰਹ ਆਉਂਦਾ ਮੈਨੂੰ ਦਿਖੀ ਜਾਂਦਾ ਤੇ ਅਸੀਂ ਆਏ ਬਾਈ ਦੇ ਕਹਿਣ ਤੇ। ਬਾਈ ਬਾਈ ਬਹੁਤ ਬਹੁਤ ਧੰਨਵਾਦ ਤੇਰਾ, ਤੂੰ ਸਾਨੂੰ ਯਾਦ ਕੀਤਾ, ਠੀਕ ਹੈ।
ਔਰੀ ਜੇ।
ਮੁੜ ਚੱਲ ਗਏ ਫਿਰ ਆਪਾਂ ਹੈਂ। ਉੱਥੇ ਜਾਣੀ ਕਿ ਬਹੁਤ ਸਾਰੇ ਭੈਣ ਭਰਾ ਮਿਲੇ ਸਾਨੂੰ, ਬਹੁਤ ਖੁਸ਼ੀ ਹੋਈ, ਠੀਕ ਹੈ। ਬਾਈ ਨੇ ਸੱਦਿਆ ਸਾਨੂੰ, ਬੰਟੀ ਨੇ, ਤੇ ਸਾਡਾ ਇੰਨਾ ਮਾਣ ਇੱਜ਼ਤ ਮਾਣ ਹੋਇਆ ਹੈ ਨਾ। ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਮਿਲ ਕੇ, ਸਾਰੇ ਹੀ ਬਹੁਤ ਵਧੀਆ ਸੀਗੇ। ਬਾਕੀ ਇਨਸਾਨ ਤਾਂ ਚੰਗਾ ਹੁੰਦਾ, ਤੇ ਕਈਆਂ ਨੂੰ ਮੇਰੇ ਵਰਗੇ ਨੂੰ ਮੱਤ ਬਹੁਤ ਘੱਟ ਹੁੰਦੀ ਆ। ਜਿਵੇਂ ਇੱਧਰ ਹੈ, ਇੱਧਰ ਤਾਂ ਬਾਹਲੀ ਬਹੁਤ ਆ, ਮੱਤ ਵੀ ਬਾਹਲੀ ਆ। ਤੇ ਕੀ ਕਰ ਰਹੀ ਹੈ ਪਤਾ? ਮੈਂ ਤੁਹਾਨੂੰ ਨੇੜੇ ਦਿਖਾਵਾਂ, ਆਹ ਦੇਖੋ, ਇਹ ਥਰੈਡਿੰਗ ਕਰ ਰਹੀ ਹੈ, ਧਾਗਾ ਰੀਲ ਦਾ ਹੱਥ 'ਚ ਇਹਦੇ, ਮੂੰਹ 'ਚ ਪਾਊਗੀ, ਤੁਸੀਂ ਦੇਖੀ ਜਾਇਓ। ਥਰੈਡਿੰਗ ਕਰ ਰਿਹਾ ਪਤਾ, ਉਹ ਦੇਖੋ, ਇਹ ਥਰੈਡਿੰਗ ਅਕਸਰ ਹੀ ਕਰਦੀ ਰਹਿੰਦੀ ਹੈ। ਇਹ ਬਿਊਟੀ ਪਾਰਲਰ ਖੋਲ੍ਹ ਕੇ ਦੇਣਾ ਜਪਨੂਰ ਨੂੰ, ਤੇ ਤੁਸੀਂ ਜ਼ਰੂਰ ਆਇਆ ਕਰਨਾ ਸਾਡੇ ਬਿਊਟੀ ਪਾਰਲਰ ਤੇ, ਤੇ ਜਪਨੂਰ ਥਰੈਡਿੰਗ ਥਰੂਡਿੰਗ ਕਰ ਦਿਆ ਕਰੂਗਾ, ਜਿਹੜੀ ਭੈਣਾਂ ਸ਼ੌਕੀਨ ਹੈ ਥਰੈਡਿੰਗ ਦੀਆਂ। ਤੇ ਬਾਕੀ ਰਮਨ ਚਾਹ ਬਣਾ, ਭਾਂਡੇ ਭਾਂਡੇ ਮਾਂਜ ਕੇ ਚਾਹ ਬਣਾਉਂਦੀ ਆ, ਤੇ ਮੈਂ ਚਾਹ ਦੀ ਵੇਟ ਕਰ ਰਿਹਾ। ਤੇ ਉਸ ਤੋਂ ਬਾਅਦ ਪੰਜ ਸਾਢੇ ਪੰਜ ਵਜੇ ਦੁੱਧ ਵੀ ਲੈਣ ਜਾਣਾ ਸੀ। ਇੱਕ ਗੱਲ ਤੁਹਾਨੂੰ ਸੱਚ ਦਿਖਾਉਣਾ ਹੀ ਭੁੱਲ ਗਏ ਸੀਗੇ, ਆਪਾਂ ਪਿੰਨੀਆਂ ਬਣਾਈਆਂ ਸੀਗੀਆਂ, ਤੁਹਾਨੂੰ ਤਾਂ ਖਵਾਈਆਂ ਹੀ ਨਹੀਂ ਮੈਂ। ਤੁਹਾਨੂੰ ਵੀ ਖਵਾਉਣੀਆਂ ਜ਼ਰੂਰੀ ਸੀ ਨਾ, ਹੈ ਨਾ? ਤੁਸੀਂ ਸਾਡੀ ਇੰਨੀ ਸਪੋਰਟ ਕਰਦੇ ਆ। ਇਹ ਆਹ ਲਓ ਜੀ, ਦੇਖੋ ਆਟਾ ਊਟਾ ਚੰਗਾ ਭੁੱਜਿਆ, ਤੇ ਖਾ ਕੇ ਚੈੱਕ ਕਰਕੇ ਦੱਸੋ ਮਿੱਠਾ ਕਿੰਨਾ ਕੁ ਆ। ਖਾ ਲਈ? ਉਹ ਕੈਮਰਾ ਹੀ ਬੰਦ ਹੋ ਗਿਆ ਜੀ, ਪਿੰਨੀ ਰੱਖਤੀ ਸੀ ਕੈਮਰੇ ਤੇ ਮੈਂ। ਤੇ ਰਮਨ ਚਾਹ ਲੈ ਕੇ ਆਉਂਦੀ ਆ, ਓਨਾ ਚਿਰ ਮੈਂ ਤੁਹਾਨੂੰ ਖਾ ਕੇ ਦਿਖਾਉਣਾ। ਇਹ ਨਾ ਮੈਂ ਖੰਡ ਪਾਉਣੀ ਭੁੱਲ ਗਿਆ ਸੀਗਾ, ਖੰਡ ਮੈਂ ਬਾਅਦ ਚ ਖੋਆ ਮਿਲਾ ਕੇ ਜਦੋਂ ਬਾਅਦ 'ਚ ਸਿੱਟੀ ਖੰਡ, ਮੇਰਾ ਸੀਗਾ ਖੰਡ ਤਾਂ ਮੈਂ ਲਿਆਉਣੀ ਭੁੱਲ ਗਿਆ ਸੀ, ਜਿੰਨੀ ਘਰੇ ਪਈ ਸੀਗੀ ਉਨੀ ਇਕੱਠੀ ਕੁੱਠੀ ਕਰਕੇ ਸਿੱਟੀ ਫਿਰ ਵਿੱਚ। ਤੇ ਮੈਨੂੰ ਐਂ ਸੀਗਾ ਚੱਲ ਵੀ ਭਾਈ ਖੰਡ ਹੁੰਦੀ ਹੈ, ਜਦੋਂ ਆਟਾ ਭੁੱਜ ਜੇ ਥੋੜ੍ਹਾ ਜਿਹਾ ਉਦੋਂ ਵਿੱਚ ਸਿੱਟ ਦੇਵੇ ਹੈ ਨਾ, ਅਤੇ ਉਹ ਕਿਉਂਕਿ ਘੁਲ ਘਲ ਜਾਂਦੀ ਵਿੱਚ, ਇਹ ਫਿਰ ਵਿੱਚ ਕੁਛ ਦਾਣੇ ਰਹਿ ਗਏ। ਬਣਾਉਂਦੀ ਹੈ ਚਾਹ ਲੈ ਕੇ। ਲਓ ਜੀ, ਆਪਾਂ ਵੀ ਬੰਦੂਕ ਵਾਂਗੂ ਸੰਨ ਤਾਂ ਕੈਮਰਾ, ਤੇ ਰਮਨ ਚਾਹ ਲੈ ਕੇ ਆ ਰਹੀ ਹੈ। ਮੈਨੂੰ ਲੱਗਦਾ ਡੋੜੋ ਹੋ ਗਈ। ਜੱਪੇ ਜੱਪੇ ਡੋੜੋ ਕਰ ਦੋ, ਡੋੜੋ ਐ ਡੋੜੋ ਡੋੜੋ ਕਰਿਓ। ਕਿਵੇਂ ਕਰਦਾ ਹੁੰਦਾ? ਬੜਾ ਚਲਾਕ ਬੰਦਾ। ਕਰੀ ਕਰੀ ਡੋੜੋ ਰਹੀ ਹੈ। ਇੰਤਜ਼ਾਰ ਚੰਨ ਪਲਾਂ ਦੇ ਵਿੱਚ ਰਮਨ ਪਹੁੰਚ ਰਹੀ ਹੈ। ਖਲਾਰਾ ਸਾਡੇ ਆਏ ਆ ਵੀ ਅਲਮਾਰੀ ਇੱਧਰ ਸਾਈਡ ਤੇ ਹੋ ਗਈ, ਇਹ ਆਏ ਆ ਇੱਧਰ ਬੈੱਡ ਦੇ ਸੰਨ 'ਚ ਹੋ ਜਾ ਕਰੂਗੀ ਹਨਾ। ਤੇ ਰਮਨ ਆ ਰਹੀ ਆ, ਤਾੜੀਆਂ। ਉਹ ਦੇਖੋ, ਇਹਨੂੰ ਇਹ ਚਾਬੀ ਤੇ ਚਾਬੀ ਕੱਢ ਕੇ ਲੱਗੀ ਦਰਾਜ ਚੋਂ। ਇਹਨੂੰ ਪਤਾ ਵੀ ਇਹ ਚਾਬੀ ਐ ਚਾਬੀ ਲੱਗਦੀ ਹੁੰਦੀ ਆ, ਚਾਬੀ ਲਾਈ ਜਾਂਦੀ ਉਹਦੇ 'ਚ, ਲੋਕਰ 'ਚ, ਆਪਦੇ ਲੋਕ 'ਚ, ਅਲਮਾਰੀ ਦੇ 'ਚ। ਰਮ ਜੱਪ ਕੀ ਆ? ਆ ਕੀ ਹੱਥ 'ਚ? ਉਹ ਦੇਖੋ ਚਾਬੀ ਆ। ਹੁਣ ਤੁਸੀਂ ਦੇਖ ਲਓ ਇਹਦਾ ਦਿਮਾਗ ਕਿੰਨਾ ਹੋਊਗਾ। ਠੀਕ ਹੈ, ਚਾਬੀ ਆ ਦੇਖੋ, ਚਾਬੀ ਕੱਢ ਕੇ ਉਹ ਉਹ ਲੋਕ ਦੇ ਵਿੱਚ ਅੜਾ ਕੇ ਆਦਮੀ ਖੋਲ ਰਹੀ ਸੀਗੀ। ਰਮਨ ਵੀ ਆ ਚੁੱਕੀ ਆ ਚਾਹ ਲੈ ਕੇ। ਜਪਨੂਰ ਸਵਾਗਤ ਲਈ ਮੂਹਰੇ ਝਾਤੀ ਕਰਦਾ।
ਰੀਲਾਂ ਖੋਲਣੀਆਂ ਨਾ, ਰੀਲ ਨਾ ਖੋਲ।
ਨਾ ਨਾ, ਉਧਰ ਦੇਖ ਤੂੰ, ਲੋਕ ਖੋਲਦਾ ਚਾਬੀ ਲੈ ਕੇ।
ਹਾਏ ਹਾਏ,
ਚਾਬੀ ਦੂਜੇ ਜਿੰਦੇ ਦੀ ਚੱਕੀ ਫਿਰਦੀ ਆ।
ਇਹਨੂੰ ਇੰਨਾ ਪਤਾ ਚਾਬੀ ਲੱਗਦੀ ਇੱਥੇ।
ਤੇ ਹੋਰ
ਇੱਕ ਤੇ ਨਾ ਦਰਾਜ ਨੂੰ ਲੋਕ ਲਵਾ ਦੇ ਮੋਟਿਆ, ਤੇ ਬੜਾ ਹੀ ਖਲਾਰਾ ਪਾਉਂਦੀ ਇੱਥੇ। ਹਾਏ, ਸੂਈ ਦੇਖੀ,
ਥਰੈਡਿੰਗ ਕਰਦਾ ਹਟਿਆ ਬੱਪੂ।
ਤੇ ਸੂਈ ਚੁੱਭ ਜਾਂਦੀ ਤੇ।
ਉਹ ਮੋਟੇ ਕੀ ਪੱਟੀ ਜਾਂਦੀ ਹੈ ਯਾਰ, ਉਹ ਤੋਂ ਰੰਗ ਜ਼ਿਆਦਾ ਨਹੀਂ ਪੱਟੀ ਜਾਂਦੀ।
ਨਹੀਂ।
ਚਾਬੀ ਜੀ ਅੜਾ ਕੇ ਚੀ ਚੀ ਨਹੀਂ।
ਹਾਏ, ਠੰਡ ਬੜੀ ਆ।